35 ਸਾਲਾ ਇੱਕ ਲੜਕੀ ਦਾ ਜੜਾਇਆ ਉਹ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਜੀ ਹਾਂ ਮਾਮਲਾ ਜਿਹੜਾ ਆ ਉਹ ਪਟਿਆਲੇ ਦਾ ਸਾਹਮਣੇ ਆਇਆ ਜਿੱਥੇ ਇੱਕ 35 ਸਾਲਾ ਔਰਤ ਜਿਸ ਦਾ ਨਾਮ ਰਜਨੀ ਸੀਗਾ ਉਹ ਕੁਲਦੀਪ ਸਿੰਘ ਘੁੰਮਣ ਦੇ ਘਰ ਉਥੇ ਰੋਟੀ ਬਣਾਉਣ ਦਾ ਜਿਹੜਾ ਉਹ ਕੰਮ ਕਰਦੀ ਸੀ ਤਾਂ ਪਰਿਵਾਰਕ ਮੈਂਬਰਾਂ ਨੇ આરોਪ ਲਾਏ ਹਨ ਕਿ ਕੁਲਦੀਪ ਸਿੰਘ ਦੇ ਵੱਲੋਂ ਉਹਨਾਂ ਦੀ ਬੇਟੀ ਰਜਨੀ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤਾਂ ਆਪ ਖੁਦ ਜਿਹੜਾ ਉਹ ਫਰਾਰ ਹੋ ਗਿਆ ਤਾਂ ਚੀਕ ਚਿਹਾੜਾ پورے ਇਲਾਕੇ ਦੇ ਵਿੱਚ ਮਚ ਜਾਂਦਾ ਆ ਪਰਿਵਾਰਕ ਮੈਂਬਰਾਂ ਦਾ ਵੀ ਜਿਹੜਾ ਆ ਉਹ ਰੋ ਰੋ ਕੇ ਬੁਰਾ ਹਾਲ ਆ ਤਾਂ ਫਿਲਹਾਲ ਜਿਹੜਾ ਪੁਲਿਸ ਮੌਕੇ ਤੇ ਪਹੁੰਚੀ ਆ ਤਾਂ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜੜੀ ਆ ਉਹ ਜਾਂਚ ਕੇ ਜਾ ਰਹੀ ਹੈ ਤਾਂ ਪਰਿਵਾਰਿਕ ਮੈਂਬਰ ਕੀ ਕਹਿ ਰਹੇ ਨੇ आओ ਤੁਹਾਨੂੰ ਵੀ ਸੁਣਾਨੇ ਹਾਂ ਕਿ ਕਿੰਨੀ ਮਰਚ ਚੱਟੇ ਕਿ ਕੀ ਗੱਲ ਹੈ ਮੇਰੇ ਮਮਾ ਕਿ ਕੰਮ ਵਿੱਚ ਤੇ ਜਾ ਰਹੀਆਂ 9 ਵਜੇ ਦੀ ਗਈ ਹੋਈ ਮੇਰੀ ਮਮਾ ਮੁੜ ਕੇ ਨਹੀਂ ਆਈ ਮੈਨੂੰ ਮੈਨੂੰ ਫਿਰ 4 ਵਜੇ ਫੋਨ ਆਇਆ ਕਹਿੰਦੀ ਰਚਨਾ ਦੁੱਧ ਪਵਾ ਲਈ ਮੈਨੂੰ ਚਾਹ ਪੀਣੀ ਆ ਕਿੱਥੇ ਵੀ ਆ ਚੁਗੀ ਮੈਂ ਉਸ ਤੋਂ ਬਾਅਦ ਨੰਨੇ ਮੈਂ ਨਹੀਂ ਆਇਆ ਸਿਰਫ ਫੋਨ ਬੰ ਲਾਉਂਦੇ ਰਹੇ ਸੁੱਚਾ ਆ ਰਿਹਾ ਸੁੱਚਾ ਆ ਰਿਹਾ ਜੀ ਮੈਨ ਲੱਗਿਆ ਵੀ ਇੱਥੇ ਹੋਗੇ ਮੈਂਨ ਨੂੰ 11:30 ਵਜੇ ਫੋਨ ਕਰਿਆ ਇਸ ਬੰਦੇ ਨੂੰ ਕੁਲਵੀਰ ਨੂੰ ਤੇ ਇਹਦਾ ਫੋਨ ਪਹਿਲਾਂ ਲੱਗਿਆ ਇੱਕ ਵਾਰ ਇਹਨੇ ਵੀ ਆਪਦਾ ਫੋਨ ਸੁੱਚਾ ਆਫ ਕਰ ਲਿਆ ਜਦੋਂ ਜਦੋਂ ਕਿ ਨਾ ਹਾਂਜੀ ਰੋ ਇੱਥੇ ਮੰਮੀ ਰੋਟੀ ਬਣਾਉਂਦੀ ਸੀ ਪ੍ਰਵੀਰ ਕੀ ਕਰਦਾ ਸੀ ਇੱਥੇ ਉਹ ਜਮੈਟੋ ਦਾ ਕੰਮ ਕਰਦਾ ਸੀ ਟੇਕ ਇਨ ਆਮ ਲਿੰਦੇ ਜਦੋਂ ਉਹ ਫੋਨ ਨਹੀਂ ਲੱਗਿਆ ਮੈਂ ਕਿਹਾ ਅਸੀਂ ਬਸ ਟੈਂਡਿਨ ਚੈੱਕ ਕਰਾਉਣ ਗਏ ਸਕੂਟਰੀ ਟੇਕ ਇਨ ਆਮ ਲਿੰਦੇ ਮੇਰੀ ਮੰਮੀ ਜਿਸਕੂਟਰੀ ਉੱਥੇ ਨੇ ਮੰਮੀ ਆ ਗਈ ਸੀ ਤੇ ਪਟਿਆਲੇ ਵੱਲ ਆ ਰਹੇ ਸੀ ਮੈਨੂੰ ਲੱਗਿਆ ਵੀ ਪੱਕਾ ਇੱਥੇ ਹੀ ਹੋਵਗੇ ਮੇਰਾ ਪ੍ਰੇਮ ਹੋ ਅਦਿਤੀ ਫੋਨ ਕਿ ਜਿਨੈ ਮੋ ਐਵਰੀ ਬਹੁਆ ਜੀ ਕੀ ਨਾਮ ਚ ਹੈ ਇਹਦਾ ਨਾਮ ਰਜਨੀ ਕੀ ਕਰਦੇ ਸੀ ਇਹ ਕੋਠੀਆਂ ਦਾ ਕੰਮ ਕਰਦੀ ਸੀ ਜੀ ਕੀ ਗੱਲ ਹੋਈ ਸਾਰੀ ਉਰੇ ਜੀ ਉਰੇ ਮੈਨੂੰ ਤਾਂ ਪਤਾ ਨਹੀਂ ਜੀ ਇਹ ਪਲਾਟ 'ਚ ਰਹਿੰਦੀ ਸੀ ਮੇਤਾਦਾਰ ਘਟੇ ਰਹਿੰਦੀ ਸੀ ਜੀ ਮੈਂ ਤਾਂ ਕੰਮ ਤੋਂ ਹੀ ਆਏ ਸੀ ਜੀ ਹੁਣ ਹੁਣ ਤਾਂ ਫੋਨ ਕਰਕੇ ਬੁਲਾਇਆ ਜੀ ਜੀ ਬੱਸ ਐ ਫੋਨ ਕਰਕੇ ਫੋਨ ਕਰਕੇ ਨੇ ਉਹ ਕਹਿ ਵੀ ਉਹ ਕੰਮ ਕਰਨ ਗਈ ਸੀ ਵੀ ਉਹਨੂੰ ਕਿਸੇ ਨੇ ਮਾਰ ਦਿੱਤੀ ਜੀ ਬਸ ਇੰਨੀ ਗੱਲ ਹੋਈ ਜੀ ਕਿੰਨੇ ਦਿਨ ਤੋਂ ਕਿੰਨੇ ਦਿਨ ਤੋਂ ਕੰਮ ਕਰਦੀ ਸੀ ਉਰੇ ਉਰੇ ਮੈਨੂੰ ਪਤਾ ਹੀ ਨਹੀਂ ਜੀ ਕੋਠੀ 'ਚ ਇਹ ਕਦੋਂ ਕਿੰਨਾ ਕੰਮ ਕਰਦੀ ਸੀ ਇਹਨਾਂ ਨੂੰ ਨਹੀਂ ਪਤਾ ਸੀ ਜੀ ਹਾਂ ਮੈਨੂੰ ਨਹੀਂ ਗੱਲ ਪਤਾ ਜੀ ਕੀ ਗੱਲ ਹੋਈ ਤੁਹਾਨੂੰ ਪਤਾ ਲੱਗ ਗਿਆ ਕਿ ਕਿਨੇ ਮਾਰਿਆ ਨਹੀਂ ਮੈਨੂੰ ਨਹੀਂ ਪਤਾ ਜੀ ਮੈਂ ਤਾਂ ਕੋਈ ਨਾ ਬੰਦਾ ਲੈ ਕਿ ਮੈਨੂੰ ਨਹੀਂ ਪਤਾ ਇਹਨਾਂ ਨੂੰ ਪਤਾ ਜੀ ਮੇਰੀ ਪੋਤੀ ਨੂੰ ਮੈਨੂੰ ਤਾਂ ਕੁਝ ਕਿਸੇ ਦਾ ਪਤਾ ਨਹੀਂ ਜੀ ਅੱਜ ਤਕਰੀਬਨ ਜੀ ਸਰ ਨੂੰ ਉਠਾਣੇ ਪਸਿਆਣਾ ਉਥੇ ਐਸਐਚਓ ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਕ ਰਜਨੀ ਨਾਦੀ ਲੇਡੀ ਤੇ ਦੀ ਡੈਡ ਬਡੀ ਜਿਹਦੇ ਅੱਪਾ ਉਹਨੇ ਖੜੇ ਹੈ ਇੱਕ ਗੁਰਮਤ ਐਂਕਲੇਵ ਚ ਘਰ ਨੰਬਰ 11 ਉੱਤੇ ਫਸਟ ਫਲੋਰ ਤੇ ਇਹਨਾਂ ਦੀ ਜਗ੍ਹਾ ਡੀ ਵਿਰੀ ਹੈ ਮਲਟੀਪਲ ਇੰਜਰੀਜ਼ ਨੇ ਜੀ ਉਹਨਾਂ ਨੂੰ ਜਿਹੜੇ ਕੇ ਅਸੀਂ ਪੋਸਟਮਾਰਟਮ ਦੇ ਰਹੇ ਜੇ ਕਰਵਾਵਾਂਗੇ ਉਹ ਡਾਕਟਰਾਂ ਦੀ ਰਿਪੋਰਟ ਤੇ ਪਤਾ ਲੱਗੂਗਾ ਕਿਸ ਕਾਰਨ ਉਹਨਾਂ ਦੀ ਮੌਤ ਹੋਈ ਹੈ ਸਾਡੀ ਥਾਣਾ ਪੁਲਿਸ ਟੀਮ ਇਥੇ ਆຊਿਆ ਸਾਹਿਬ ਇੰਸਪੈਕਟਰ ਅਜੀਤ ਬਾਦ ਤੇ ਹੋਰ ਸਾਡੀ ਟੀਮ ਲੱਗੀ ਹੋਈ ਹੈ ਜੀ ਦੋਸ਼ੀ ਉਹ ਸਾਡੇ ਸਸਪੈਕਟ ਹੈਗੇ ਉਹਨਾਂ ਦੇ ਪ੍ਰਤੀ ਅਸੀਂ ਟੀਮਾਂ ਲਾ ਰੱਖੀਆਂ ਕਿਉਂਕਿ ਇੱਥੇ ਰਹਿੰਦੇ ਸੀ ਜਿਹੜੇ ਮ੍ਰਿਤਕ ਨੇ ਉਹਨਾਂ ਦਾ ਰਜਨੀਜੀ ਉਹਨਾਂ ਦਾ ਨਾਮ ਹੈ ਕਰੀਬ 35 ਸਾਲਾਂ ਦੇ ਹੋਣਗੇ ਤੇ ਵੈਸੇ ਪਿੱਛੇ ਸੁਨੌਰ ਦੇ ਰਹਿਣ ਵਾਲੇ ਆ ਤੇ ਕਿਸ ਕਾਰਨ ਇੱਥੇ ਕੱਲ ਆਏ ਨੇ ਕਿਵੇਂ ਇਹ ਘਟਨਾ ਹੋਈ ਉਹ ਤਫਤੀਸ਼ ਦਾ ਵਿਸ਼ਾ ਹੈ ਜਿਹੜੇ ਮੋਟਲੀ ਤਫਤੀਸ਼ ਹੈ ਉਹ ਸਾਨੂੰ ਦੇਖ ਕੇ ਕ੍ਰੈਂਸੀ ਨਹੀਂ ਪਤਾ ਲੱਗ ਰਿਹਾ ਵੀ ਇਹਨਾਂ ਦੀ ਕੋਈ ਆਪਸੀ ਝੜਪ ਹੋਈ ਹੈ ਤੇ ਉਸ ਕਰਕੇ ਜੋ ਜਿਹੜੇ ਇੰਜਰੀਜ਼ ਨੇ ਹੋਲੇ ਜਿਹੜੇ ਰਜਨੀ ਤੇ ਕੀ ਰੋਟੀ ਕੀ ਕੀ ਕੰਮ ਕੀ ਕਰਦੇ ਸੀ ਤੇ ਵੈਸੇ ਜੋ ਹੈ ਤੱਕ ਮਤਲਬ ਪਤਾ ਲੱਗ ਗਿਆ ਉਹ ਇਹੀ ਆ ਵੀ ਇਹ ਘਰੇਲੂ ਕੰਮ ਕਰ ਕਰਦੇ ਨੇ ਬਾਕੀ ਅਸੀਂ ਸਾਡੀ ਟੀਮ ਲੱਗੀ ਹੋਇਆ ਪੁਨਰਸਟਿਗੇਸ਼ਨ ਹੈ ਅਸੀਂ ਬਾਅਦ ਚ ਜਦੋਂ ਦੋਸ਼ੀ ਦੀ ਗ੍ਰਿਫਤਾਰੀ ਹੋ ਜੂਗੀ ਫਿਰ ਅਸੀਂ ਡਿਸਕਸ ਕਰਾਂਗੇ ਕਿਹਨੇ ਮਾਰਿਆ ਉਹਦਾ ਅਕਿਊਜ਼ਡ ਕੋਈ ਲੱਗਿਆ ਹਾਂ ਤੱਕ ਤਾਂ ਹੀ ਪ੍ਰਾਇਮ ਸਸਪੈਕਟ ਇਹੀ ਨੇ ਜਿਹੜੇ ਇੱਥੇ ਵਿਅਕਤੀ ਰਹਿੰਦੇ ਸੀ ਉਹਨਾਂ ਦਾ ਨਾਮ ਮੇਕਾ ਕੁਲਬੀਰ ਸਿੰਘ ਘੁੰਮਰ ਹੈ ਤੇ ਪਰਿਵਾਰ ਵੀ ਉਹਨਾਂ ਤੇ ਦੋਸਤਾਂ ਦਾ ਤੇ ਉਹ ਫਰਾਰ ਹੋ ਗਏ ਸਾਡੀ ਟੀਮਾਂ ਲੱਗੀਆਂ ਜਲਦੀ ਉਹਨਾਂ ਨੂੰ ਅਕ੍ਰੀਹੈਂਡ ਕਰਕੇ ਜਾਏ ਉਹਨਾਂ ਫਰਚੋਲਾ ਕੋਸ਼ਿਸ਼ ਕੀਤੀ ਆਵੇਗੀ ਤੇ ਅਕੋਰਡਿੰਗਲੀ ਉਹਨਾਂ ਦੀ ਅਸੀਂ ਕਾਰਵਾਈ ਕਰ ਰਹੇ ਆਂ ਬਿਆਨ ਦਰਖਾਤੇ ਦੇ ਜਾਂ ਕੋਟੇ ਨੇ ਅਸੀਂ ਇਹ ਪਤਾ ਨਹੀਂ ਚੰਡ ਉਹ ਆ ਵੀ ਆ ਕੋਈ ਜਾਂਚੀ ਜਾਇਆ ਸਿਰ మేజీ జనబ్ బాడీ తో ਪਤਾ ਲੱਗਦਾ ਹੈ ਕੱਲ ਦਰਮਿਆਨੀ ਰਾਤ ਜਿਹੜੀ ਹੈ ਰਾਤ ਨੂੰ ਲੇਟ ਹੋਇਆ बिकॉज ਇੱਥੇ ਕਿਸੇ ਵੀ ਇੱਕ ਮੁਹੱਲਾ ਕਾਫੀ ਨੇਬਰਹੂਡ ਚੰਗਾ ਹੈ ਘਰ ਘਰ ਆਸੇ ਪਾਸੇ ਬਣੇ ਹੋਏ ਹੈ ਤੇ ਵੈਨ ਦ ਇੱਥੇ ਪੋਪੂਲੇਸ਼ਨ ਕਾਫੀ ਹੈ ਬਟ ਕਿਸੇ ਨੇ ਕੁਝ ਵੀ ਦੇਖਿਆ ਨਹੀਂ ਤੇ ਇਸ ਲਈ ਸਾਨੂੰ ਲੱਗਦਾ ਵੀ ਲੀਟ ਰਾਤ ਹੋਇਆ ਹੋਵੇਗਾ ਤੇ ਥੋੜੀ ਜੀ ਸਟਿਫਨੈਸ ਵੀ ਬਾਡੀ ਚਾਈ ਹੋਈ ਹੈ ਤੇ ਅਕੋਰਡਿੰਗਲੀ ਸੀ ਇਨਵੈਸਟ